ਮੇਰਾ ਨਾਮ ਜੀ ਅਰਮਿੰਦਰ ਸਿੰਘ ਹੈ, ਪਿੰਡ ਮੁਸ਼ਕਾਬਾਦ ਦਾ ਰਹਿਣ ਵਾਲਾ ਜੀ। ਇਹਨੇ ਕੁੜੀ ਨੇ, ਕਿਰਨਦੀਪ ਕੌਰ ਨੇ ਮੇਰੇ ਤੋਂ ਵੀਜ਼ਾ ਲਵਾਉਣ, canada ਵੀਜ਼ਾ ਲਵਾਉਣ ਲਈ 3 ਲੱਖ ਰੁਪਏ ਦੀ ਮੰਗ ਕਰੀ ਸੀਗੀ। ਇਹਨੂੰ ਪੈਸੇ ਦਿੱਤੇ ਸੀਗੇ ਜੀ। ਪਹਿਲਾਂ ਇਹਨੇ 13,000 ਰੁਪਈਆ ਲਿੱਤਾ ਸੀਗਾ ਜੀ। ਮੇਰੀ canada ਦੀ ਰਿਫਿਊਜ਼ਲ ਆਈ ਹੋਈ ਸੀਗੀ, ਉਹਨੂੰ ਕਲੀਅਰ ਕਰਾਉਣ ਵਾਸਤੇ ਇਹਨੇ ਮੇਰੇ ਤੋਂ 13,000 ਰੁਪਈਆ ਗੂਗਲ ਪੇ ਕਰਾਏ ਸੀਗੇ ਜੀ। ਫਿਰ ਉਹ ਤੋਂ ਬਾਅਦ ਇਹਨੇ ਮੈਨੂੰ ਉਹ ਕਿਹਾ ਸੀਗਾ ਤੇਰਾ ਵਰਕ ਪਰਮਿਟ ਲੱਗੂਗਾ canada ਦਾ, ਖੇਤੀਬਾੜੀ ਦਾ, ਉਹਦੇ ਲਈ ਇਹ ਕਹਿੰਦੀ ਪਹਿਲਾਂ ਐਡਵਾਂਸ 3 ਲੱਖ ਰੁਪਈਆ ਦੇਣਾ ਪੈਣਾ ਜੀ। ਉਹ ਮੈਂ RTGS ਕਰਿਆ ਸੀਗਾ ਇਹਨਾਂ ਦੇ ਅਕਾਊਂਟ 'ਚ। ਅਤੇ ਉਹ ਤੋਂ ਬਾਅਦ ਜਦੋਂ ਇਹਨਾਂ ਨੂੰ ਮੈਂ ਵੀਜ਼ੇ ਬਾਰੇ ਪੁੱਛਦਾ ਰਿਹਾ, ਇਹ ਕਹਿੰਦੇ ਹਜੇ ਟਾਈਮ ਲੱਗੂਗਾ, ਹਜੇ canada ਦੇ ਜਿਵੇਂ ਅੱਗੇ ਆਪਣਾ ਝਗੜਾ ਚੱਲ ਪਿਆ, ਕਹਿੰਦੇ ਇੰਡੀਆ ਦਾ ਬੰਦ ਕਰਤੀ ਵੀਜ਼ੇ, ਉਹਦੇ ਕਰਕੇ ਕਹਿੰਦੇ ਥੋੜ੍ਹਾ ਟਾਈਮ ਲੱਗੂਗਾ ਜੀ। ਚਲੋ ਉਹ ਤੋਂ ਬਾਅਦ ਫਿਰ ਇਹਨਾਂ ਨਾਲ ਗੱਲਬਾਤ ਕਰਦੇ ਰਹੇ, ਇਹਦੇ ਘਰ ਹਸਬੈਂਡ ਨੇ ਫੋਨ ਬੰਦ ਕਰਤਾ। ਫਿਰ ਕਿਰਨਦੀਪ ਕੌਰ ਨਾਲ ਮੇਰਾ ਸੰਪਰਕ ਹੁੰਦਾ ਰਿਹਾ ਜੀ। ਜਦੋਂ ਕਿਰਨਦੀਪ ਨੂੰ ਪੈਸੇ ਪੁੱਛਿਆ ਜੀ ਵੀਜ਼ੇ ਵਾਸਤੇ, ਪਹਿਲਾਂ ਤਾਂ ਟਾਲ ਮਟੋਲਾ ਕਰਦੇ ਰਹੇ ਜੀ। ਫਿਰ ਉਹ ਜਦੋਂ ਇਹਨਾਂ ਨੂੰ ਸਖਤੀ ਬਾਰੇ ਪੁੱਛਿਆ ਜੀ, ਉਹ ਤੋਂ ਬਾਅਦ ਇਹਨਾਂ ਨੇ ਫੋਨ ਹੀ ਬੰਦ ਕਰਤਾ ਜੀ। ਇਹ ਘਟਨਾ ਹੋਈ।
ਗੱਲ ਕਰੀਏ ਕਿ ਕਦੋਂ ਕੁ ਦੀ ਹੈਗੀ ਹੈ ਘਟਨਾ ਜਿਹੜਾ ਪੈਸੇ ਦਿੱਤੇ ਤੁਸੀਂ?
ਕਿਹੜੇ ਮਹੀਨੇ ਦੀ ਘਟਨਾ ਵਾ, ਕਦੋਂ?
ਇਹ 6 ਜੂਨ 2023 'ਚ ਇਹਨੂੰ ਮੈਂ RTGS ਕਰੇ 3 ਲੱਖ ਰੁਪਈਏ ਜੀ।
ਉਸ ਤੋਂ ਬਾਅਦ ਕੋਈ ਰਾਬਤਾ ਨਹੀਂ ਉਹਨਾਂ ਨੇ ਫਿਰ ਤੁਹਾਨੂੰ?
ਨਹੀਂ, ਇਹਨਾਂ ਨੇ ਆਪਣੇ ਨਾਲ ਮੁੜ ਕੇ ਇਹਨਾਂ ਕੋਈ ਸੰਪਰਕ ਨਹੀਂ ਕਰਿਆ ਜੀ ਹੁਣ।
ਤੁਸੀਂ ਹੁਣ ਫਿਰ ਥਾਣੇ ਗਏ ਹੋ, ਕੀ ਰਿਪੋਰਟ ਦਰਜ ਕਰਾਈ ਹੈ?
ਹਾਂਜੀ, ਪਹਿਲਾਂ SSP ਦੇ ਦਰਖਾਸਤ ਲਿਖਾਈ ਸੀਗੀ, ਉਹਨਾਂ ਨੇ ਹੈਡੋ ਚੌਂਕੀ ਮਾਰਕ ਸੁਖਵਿੰਦਰ ਸਿੰਘ ਨੂੰ ਕਰਤੀ ਸੀਗੀ। ਉਹਨਾਂ ਤੋਂ ਬਾਅਦ ਉਹਨਾਂ ਨੇ ਜਦੋਂ ਸੁਖਵਿੰਦਰ ਸਿੰਘ ਨੇ ਫੋਨ ਕਰਿਆ ਜੀ, ਉਹ ਕਹਿੰਦੇ ਮੇਰੇ ਬਿਆਨ ਦਊਗਾ ਵਕੀਲ ਜੀ। ਉਹ ਤੋਂ ਬਾਅਦ ਉਹਨਾਂ ਕੋਈ ਵਕੀਲ ਨਹੀਂ ਆਇਆ ਜੀ। ਅਤੇ ਫਿਰ ਇਹਨਾਂ ਨੇ ਉਹ ਸਾਨੂੰ ਕਹਿੰਦੇ ਸੀਗੇ ਜੀ ਮੇਰੇ ਨਾਲ ਉੱਥੇ ਨੂੰ ਚੱਲੋ, ਮੇਰੇ ਸਹੁਰੇ ਪਰਿਵਾਰ ਕੋਲੋਂ ਜੀ। ਜਦੋਂ ਅਸੀਂ ਇਹਨਾਂ ਨੂੰ ਬਾਅਦ 'ਚੋਂ ਫਿਰ ਫੋਨ ਕਰਦੇ ਰਹੇ, ਇਹਨਾਂ ਨੇ ਫੋਨ ਹੀ ਬੰਦ ਕਰਤਾ ਜੀ ਆਪਣਾ।
ਇਹਦੀ ਲਿਖਾ ਪੜ੍ਹੀ ਵੀ ਕੀਤੀ ਸਾਰੀ ਤੁਸੀਂ ਮਾਮਲੇ?
ਹਾਂਜੀ, ਇਹਦਾ ਉਹ ਬਣਾਇਆ ਜੀ ਐਫੀਡੈਵਿਟ ਜੀ ਆਪਣੇ।
ਕਿੱਥੇ ਦੇ ਰਹਿਣ ਵਾਲੇ ਨੇ ਇਹ ਦੋਵੇਂ ਮੀਆਂ ਬੀਬੀ?
ਇਹ ਕੁੜੀ ਕਿਰਨਦੀਪ ਕੌਰ ਮਾਛੀਵਾੜਾ ਬੈਂਕ ਕਲੋਨੀ ਦੀ ਰਹਿਣ ਵਾਲੀ ਹੈ ਜੀ।
ਤੇ ਵਿਆਹੀ ਕਿੱਥੇ ਹੋਈ ਹੈ?
ਇਹ ਬਰਨਾਲੇ ਕੋਲ ਸੰਧੂ ਕਲਾਂ ਪਿੰਡ ਵਿਆਹੀ ਹੋਈ ਹੈ ਜੀ। ਅਮਰਿੰਦਰ ਸਿੰਘ ਇਹਦੇ ਹਸਬੈਂਡ ਦਾ ਨਾਮ ਹੈ ਜੀ।
ਤੇ ਤੁਹਾਡੀ ਜਿਹੜੀ ਗੱਲਬਾਤ ਹੋਈ ਸੀ canada ਜਾਣ ਦੀ, ਕਿੰਨੇ ਪੈਸਿਆਂ 'ਚ ਹੋਈ ਸੀ ਇਹਦੇ ਨਾਲ?
ਇਹਨਾਂ 28 ਲੱਖ ਰੁਪਏ 'ਚ ਗੱਲ ਹੋਈ ਤੀ। ਪਹਿਲਾਂ ਐਡਵਾਂਸ ਇਹਨੇ 3 ਲੱਖ ਰੁਪਈਆ ਲਿੱਤਾ ਸੀਗਾ ਜੀ।
3 ਲੱਖ ਲੈਣ ਤੋਂ ਬਾਅਦ ਕੋਈ ਸੰਪਰਕ ਨਹੀਂ ਹੋਇਆ?
ਨਹੀਂ, ਇਹਨੇ ਉਹ ਤੋਂ ਬਾਅਦ ਸੰਪਰਕ ਕੋਈ ਨਹੀਂ ਕਰਿਆ ਜੀ।
ਤੇ ਜਿਵੇਂ ਹੁਣ ਪੁਲਿਸ ਨੇ ਮਾਮਲਾ ਦਰਜ ਕਰ ਦਿੱਤਾ ਤੇ ਕੋਈ ਛਾਪੇਮਾਰੀ ਵਗੈਰਾ ਗ੍ਰਿਫਤਾਰੀ ਹੋਈ, ਤੁਹਾਨੂੰ ਲੱਗਿਆ ਪਤਾ ਕੁਝ?
ਹਾਂਜੀ, ਇੱਕ ਵਾਰ ਇਹਦੇ ਘਰੇ ਗਏ ਤੀ, ਛਾਪੇਮਾਰੀ ਕਰੀ ਹੈ ਜੀ ਇਹਨਾਂ ਦੇ।
ਤੇ ਹੱਥ ਕੁਝ ਨਹੀਂ ਲੱਗਿਆ ਤੱਕ?
ਨਹੀਂ, ਹਜੇ ਤੱਕ ਇਹਨਾਂ ਦਾ ਕੋਈ ਅਤਾ ਪਤਾ ਨਹੀਂ ਲੱਗ ਰਿਹਾ ਜੀ।
ਹੁਣ ਕੀ ਮੰਗ ਕਰਦੇ ਹੋ?
ਮੈਨੂੰ ਇਨਸਾਫ ਦਿਵਾਉਣਾ ਚਾਹੀਦਾ ਜੀ, ਮੇਰੇ ਪੈਸੇ ਵਾਪਸ ਹੋਣੇ ਚਾਹੀਦੇ ਨੇ ਜੀ। ਸਣੇ ਵਿਆਜ ਜੀ।
ਇਹ ਮੁਸ਼ਕਾਬਾਦ ਦੇ ਸੀ ਜੀ ਅਮਰਿੰਦਰ ਸਿੰਘ, ਉਹਨਾਂ ਨੇ ਆਪਣੇ ਲੜਕੇ ਨੂੰ ਬਾਹਰ ਭੇਜਣਾ ਸੀ।
ਅਤੇ ਉਹਨਾਂ ਦੇ agent ਕਿਰਨਦੀਪ ਕੌਰ ਨਾਲ ਗੱਲ ਹੋ ਗਈ ਸੀ, ਜੋ ਮਾਛੀਵਾੜੇ ਦੇ ਰਹਿਣ ਵਾਲੇ ਨੇ ਅਤੇ ਮੋਹਾਲੀ ਵਗੈਰਾ ਕੰਮ ਕਰਦੇ ਨੇ ਏਜੰਟੀ ਦਾ ਜੀ।
ਕਿੰਨੇ ਪੈਸਿਆਂ ਦਾ ਸੀਗਾ ਜੀ?
3 ਲੱਖ ਰੁਪਏ ਲਏ ਇਹਨਾਂ ਨੇ ਜੀ। 3 ਲੱਖ, 28 ਲੱਖ ਰੁਪਏ 'ਚ ਕਿਹਾ ਸੀ ਵੀ ਅਸੀਂ canada ਭੇਜ ਦਾਂਗੇ। 3 ਲੱਖ ਰੁਪਏ ਐਡਵਾਂਸ ਮੰਗਿਆ ਸੀ, ਉਹਦੀ RTGS ਆਪਣੇ ਹਸਬੈਂਡ ਦੇ ਨਾਂ 'ਤੇ ਕਰਾ ਦਿੱਤੀ ਸੀ ਜੀ।
ਉਸ ਤੋਂ ਬਾਅਦ ਮੁਕੱਦਮਾ ਦਰਜ ਹੋ ਗਿਆ ਜੀ?
ਉਸ ਤੋਂ ਬਾਅਦ ਮੁਕੱਦਮਾ ਦਰਜ ਹੋ ਗਿਆ ਜੀ, ਛਾਪੇਮਾਰੀ ਹੋ ਰਹੀ ਹੈ ਅਤੇ ਘਰੇ ਲੋਕ ਲਗਾ ਕੇ ਭੱਜੇ ਹੋਏ ਨੇ ਦੋਨੇ।
ਕੋਈ ਪਹਿਲਾਂ ਵੀ ਮਾਮਲਾ ਦਰਜ ਹੈ, ਕੁਛ ਆਇਆ ਜੀ ਪੜਤਾਲ 'ਚ ਉਹਨਾਂ ਦੇ ਘਰ 'ਤੇ ਜਾਂ ਉਹਨਾਂ 'ਤੇ ਕੋਈ ਇੱਦਾਂ ਦਾ?
ਹਾਲੇ ਰਿਕਾਰਡ ਖੰਗਾਲ ਰਹੇ ਆ ਉਹਦਾ।